ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇੱਕ ਵੱਡਾ ਐਕਸ਼ਨ। ਅਜੇ ਹਾਲ ਹੀ ਦੇ ਵਿੱਚ ਰਾਹਤ ਮਿਲੀ ਸੀ, ਪਰ ਸ਼ਾਇਦ ਰਾਹਤ ਦੇ ਦਿਨ ਬਿਕਰਮ ਸਿੰਘ ਮਜੀਠੀਆ ਵਾਸਤੇ ਥੋੜੇ ਨੇ। ਅਜੇ ਹਾਈ ਕੋਰਟ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਸੰਮਨ ਨੇ ਉਹ ਵਾਪਸ ਲੈ ਲਏ ਜਾਂਦੇ ਨੇ, ਪਰ ਉਹਨਾਂ ਸੰਮਨਾਂ ਦੇ ਵਾਪਸ ਲਏ ਜਾਣ ਤੋਂ ਬਾਅਦ ਦੁਬਾਰਾ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਾਰਵਾਈ ਜਿਹੜੀ ਆ ਉਹ ਖੋਲ ਦਿੱਤੀ ਹੈ। ਨਵੇਂ ਸੰਮਨ ਜਾਰੀ ਕਰ ਦਿੱਤੇ ਗਏ ਨੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ। 2021 ਦਾ ਜਿਹੜਾ ਡਰੱਗ ਮਾਮਲਾ ਆ, ਉਸੇ ਦੇ ਚੱਲਦੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਨਵੇਂ ਸੰਮਨ, ਫਰੈਸ਼ ਸੰਮਨ ਜਾਰੀ ਕਰ ਦਿੱਤੇ ਗਏ ਨੇ ਔਰ 18 ਤਰੀਕ ਨੂੰ ਪਟਿਆਲੇ ਦੀ ਸਿਵਲ ਲਾਈਨਸ ਦੇ ਵਿੱਚ, ਪੁਲਿਸ ਲਾਈਨ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਸੰਮਨ ਕੀਤਾ ਆ, ਉਹਨਾਂ ਨੂੰ ਬੁਲਾਇਆ ਗਿਆ, ਉੱਥੇ ਆਉਣ ਦੇ ਹੁਕਮ ਜਾਰੀ ਹੋਏ ਨੇ ਔਰ ਪੇਸ਼ੀ ਭੁਗਤਾਉਣ ਦੇ ਹੁਕਮ ਜਿਹੜੇ ਹੋਏ ਨੇ SIT ਦੇ ਵੱਲੋਂ ਇਹ ਹੁਕਮ ਜਾਰੀ ਹੋਏ ਨੇ ਔਰ ਬਿਕਰਮ ਸਿੰਘ ਮਜੀਠੀਆ ਨੂੰ ਪਟਿਆਲਾ ਪੇਸ਼ ਹੋਣ ਦੀ ਜਿਹੜੀ ਹਦਾਇਤ ਹੈ ਉਹ ਕਰ ਦਿੱਤੀ ਗਈ ਹੈ। SIT ਜਿਹੜੀ ਦੁਬਾਰਾ ਕਾਰਜਸ਼ੀਲ ਹੋ ਗਈ ਹੈ। ਅਜੇ ਕੁਝ ਹੀ ਦਿਨ ਪਹਿਲਾਂ ਇਹ ਚਰਚਾਵਾਂ ਸੀ ਕਿ SIT ਮੱਠੀ ਪੈ ਗਈ, ਉਸ ਤੋਂ ਬਾਅਦ ਅਚਾਨਕ ਖਬਰ ਆਉਂਦੀ ਹੈ ਕਿ ਹਾਈ ਕੋਰਟ ਦੇ ਵਿੱਚ ਸੰਮਨ ਵਾਪਸ ਲੈ ਲਏ ਗਏ। ਹੁਣ 18 ਤਰੀਕ ਨੂੰ ਬਿਕਰਮ ਸਿੰਘ ਮਜੀਠੀਏ ਨੂੰ ਦੁਬਾਰਾ ਬੁਲਾ ਲਿਆ ਗਿਆ ਪਟਿਆਲੇ ਵਿੱਚ ਪੇਸ਼ੀ, ਪਟਿਆਲੇ ਦੇ ਵਿੱਚ ਪੇਸ਼ੀ ਭੁਗਤਣਗੇ ਬਿਕਰਮ ਮਜੀਠੀਆ ਔਰ ਉੱਥੇ ਜਾ ਕੇ ਡਰੱਗ ਮਾਮਲੇ ਸੰਬੰਧੀ ਸਵਾਲ ਜਵਾਬ ਕੀਤੇ ਜਾਣਗੇ। ਦੁਬਾਰਾ ਕਸੂਤੇ ਫਸ ਗਏ ਨੇ ਬਿਕਰਮ ਸਿੰਘ ਮਜੀਠੀਆ, ਕਿਉਂਕਿ ਹਾਲ ਹੀ ਦੇ ਵਿੱਚ ਤਾਂ ਰਾਹਤ ਮਿਲੀ ਸੀ। ਇੱਥੇ ਆਣ ਕੇ ਵਾਰ-ਵਾਰ ਇਹ ਕਿਹਾ ਜਾ ਰਿਹਾ ਸੀ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਨੂੰ ਅਦਾਲਤ ਨੇ ਹੀ ਬੇਲ ਦੇ ਦਿੱਤੀ ਸੀ, ਉਹਨਾਂ ਨੂੰ ਬਰੀ ਕਰ ਦਿੱਤਾ ਸੀ, ਉਸ ਤੋਂ ਬਾਅਦ ਕਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਨੂੰ ਬੁਲਾਇਆ ਜਾ ਸਕਦਾ ਹੈ? ਪਰ ਦੁਬਾਰਾ SIT ਦੇ ਵੱਲੋਂ ਹੁਕਮ ਜਾਰੀ ਕਰ ਦਿੱਤੇ ਗਏ ਨੇ ਪੇਸ਼ ਹੋਣ ਦੇ। ਦੁਬਾਰਾ SIT ਨੇ ਸੱਦ ਲਿਆ ਆ, ਦੁਬਾਰਾ ਸਵਾਲ ਜਵਾਬ ਹੋਣਗੇ ਔਰ ਅਜੇ ਸੋਚਿਆ ਜਾ ਰਿਹਾ ਸੀ ਕਿ ਹੁਣ ਬਿਕਰਮ ਸਿੰਘ ਮਜੀਠੀਆ ਪੇਸ਼ੀਆਂ ਭੁਗਤਾਉਣ ਨਹੀਂ ਜਾਣਗੇ। ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਕਹਿੰਦੇ ਅਜੇ ਤੱਕ ਕੋਈ ਵੀ ਸਬੂਤ ਅਦਾਲਤ ਵਿੱਚ ਪੇਸ਼ ਨਹੀਂ ਕੀਤਾ ਜਾ ਸਕਿਆ ਸੀਗਾ। SIT ਦੇ ਵੱਲੋਂ 3 ਵਾਰ ਪੇਸ਼ੀਆਂ ਹੋਈਆਂ ਹਾਈ ਕੋਰਟ ਦੇ ਅੰਦਰ ਔਰ ਤਿੰਨੋਂ ਵਾਰ SIT ਕੋਈ ਵੀ ਸਬੂਤ ਪੇਸ਼ ਨਹੀਂ ਕਰ ਸਕੀ, ਜਿਸ ਤੋਂ ਬਾਅਦ ਹਾਈ ਕੋਰਟ ਨੇ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਫੈਸਲਾ ਜਿਹੜਾ ਉਹ ਸੁਣਾਇਆ ਸੀਗਾ। ਪਰ ਦੂਜੇ ਪਾਸੇ ਹੁਣ ਦੁਬਾਰਾ SIT ਦੇ ਵੱਲੋਂ ਸੰਮਨ ਜਾਰੀ ਕਰ ਲਏ ਗਏ ਨੇ, ਦੁਬਾਰਾ ਬਿਕਰਮ ਸਿੰਘ ਮਜੀਠੀਆ ਫਸ ਚੁੱਕੇ ਨੇ ਔਰ ਹੁਣ ਦੇਖਣਾ ਹੋਵੇਗਾ ਕਿ ਇਸ ਵਾਰ ਕੀ ਹੋਏਗਾ। ਇਸ ਵਾਰ ਬਿਕਰਮ ਸਿੰਘ ਮਜੀਠੀਆ ਦੀ ਪੇਸ਼ੀ ਦੌਰਾਨ ਕੀ ਸਵਾਲ ਪੁੱਛੇ ਜਾਂਦੇ ਨੇ, ਕਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਔਰ ਕਿਸ ਆਧਾਰ ਦੇ ਉੱਤੇ ਹੁਣ ਇਹ ਸੰਮਨ ਜਿਹੜੇ ਨੇ ਜਾਰੀ ਹੋਏ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਤੇ ਜਿਹੜਾ ਮਾਮਲਾ ਚੱਲਦਾ ਪਿਆ ਉਹ ਪੁਰਾਣੇ ਕਾਨੂੰਨਾਂ ਦੇ ਤਹਿਤ ਹੈਗਾ ਔਰ ਜਿਹੜੇ ਨਵੇਂ ਪ੍ਰੋਟੋਕਾਲ ਜਾਰੀ ਹੋਏ ਨੇ 1 ਜੁਲਾਈ ਤੋਂ, ਉਹਨਾਂ ਦੇ ਆਧਾਰ ਦੇ ਉੱਤੇ ਜਿੰਨੇ ਵੀ ਫਰੈਸ਼ ਕੇਸਸ ਹੋਣਗੇ, ਜਿੰਨੀਆਂ ਵੀ ਫਰੈਸ਼ ਕਾਰਵਾਈਆਂ ਹੋਣਗੀਆਂ, ਨਵੀਆਂ ਕਾਰਵਾਈਆਂ ਹੋਣਗੀਆਂ 1 ਜੁਲਾਈ ਤੋਂ ਬਾਅਦ, ਉਹ ਸਾਰੀਆਂ ਨਵੇਂ ਕਾਨੂੰਨਾਂ ਦੇ ਆਧਾਰ ਤੇ ਹੋਣਗੀਆਂ, ਜਦਕਿ ਜਿਹੜੇ ਪੁਰਾਣੇ ਕੇਸ ਨੇ ਉਹ ਪੁਰਾਣੇ ਕਾਨੂੰਨਾਂ ਦੇ ਆਧਾਰ ਦੇ ਉੱਤੇ ਹੀ ਨਿਪਟਾਏ ਜਾਣਗੇ। ਔਰ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਹੁਣ ਉਸੇ ਆਧਾਰ ਦੇ ਉੱਤੇ ਦੁਬਾਰਾ ਬੁਲਾ ਲਏ ਗਏ ਨੇ। ਕੀ ਕੁਝ ਹੋਵੇਗਾ ਦੱਸਦੇ ਰਵਾਂਗੇ, ਬਣੇ ਰਹੋ one india punjabi ਤੇ।
Subscribe to One India channel and never miss an update.